ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਗਿਆਨੀ ਸੰਤ ਸਿੰਘ ਮਸਕੀਨ ਹੋਣੀ ਗਿਆਨ ਦਾ ਸਾਗਰ ਹੈ ਤੇ ਹਰ ਰੋਜ਼ ਅਸੀਂ ਕਥਾ ਸੁਣ ਕੇ ਉਸ ਗਿਆਨ ਦੇ ਸਾਗਰ ਤੋਂ ਵੀਰੋ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੈ। ਵਾਹਿਗੁਰੂ ਦੇ ਮਾਰਗ ਤੇ ਚੱਲਣ ਵਾਸਤੇ ਵੀਰੋ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਮਨੁੱਖ ਨੂੰ ਜੋੜਦੇ ਆ ਤੇ ਦੱਸਦੇ ਆ। ਤੇ ਵੀਰੋ, ਅੱਜ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਹੋਣੀ, ਉਹਨਾਂ ਦੇ ਪਰਿਵਾਰ ਦੀ ਇੱਕ ਬਹੁਤ ਹੀ ਯਾਦਗਾਰ, ਬੜੀ ਅਨਮੋਲ ਵੀਡੀਓ ਹੈ, ਅੱਜ ਅਸੀਂ ਤੁਹਾਡੇ ਵਾਸਤੇ ਉਹ ਲੈ ਕੇ ਆਏ ਹਾਂ। ਬੜੀ ਮੁਸ਼ਕਿਲ ਨਾਲ ਵੀਡੀਓ ਮਿਲੀ ਹੈ ਤੇ ਬਹੁਤ ਅਨਮੋਲ ਵੀਡੀਓ ਵੀਰੋ, ਛੋਟੀ ਜਿਹੀ ਵੀਡੀਓ ਹੈ, ਲਾਜ਼ਮਨ ਦੇਖਣਾ ਵੀਰੋ। ਚੱਲ ਕੇ ਵੀਡੀਓ ਦੇਖਦੇ ਹਾਂ ਤੇ ਸੰਤ ਸਿੰਘ ਮਸਕੀਨ ਦੇ ਪਰਿਵਾਰ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਰਾਜਸਥਾਨ ਅਲਵਰ ਵਿਖੇ। ਪੰਥ ਦੇ ਮਹਾਨ ਕਥਾਵਾਚਕ ਗਿਆਨੀ ਸੰਤ ਸਿੰਘ ਮਸਕੀਨ, ਉਹਨਾਂ ਦੀ ਯਾਦਗਾਰ ਵਿੱਚ ਇਹ ਸਮਾਗਮ ਹੋ ਰਿਹਾ ਆ। ਆਓ ਅਸੀਂ ਉਹਨਾਂ ਦੇ ਵੱਡੇ ਬੇਟਾ ਜੀ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਸਮਾਗਮ ਕਰਾ ਰਹੇ ਹੋ, ਇਹ ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ ਹੈ?
ਇਹ 60ਵਾਂ ਸਾਲ ਹੈ ਜੀ। ਇਸ ਵਾਰ ਇਹ 60ਵਾਂ ਹੈ ਤੇ ਪਿਤਾ ਜੀ ਦੀ 15ਵੀਂ ਬਰਸੀ ਵੀ ਨਾਲ ਹੋ ਜਾਂਦੀ ਹੈ। ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਵੀ 15ਵੀਂ ਮਿੱਠੀ ਯਾਦ ਵੀ ਹੈ।
ਮਸਕੀਨ ਸਾਹਿਬ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਉਹਨਾਂ ਦੇ ਤਿੰਨ ਬੇਟੇ ਤੇ ਦੋ ਬੇਟੀਆਂ ਨੇ ਤੇ ਸਾਰਾ ਪਰਿਵਾਰ ਨਾਲ ਖੜਾ ਹੀ ਹੈ ਤੇ ਉਹਨਾਂ ਦੇ ਅੱਗੇ ਪੋਤੇ ਬੱਚੀਆਂ ਵੀ ਹਨ।
ਤੇ ਮਸਕੀਨ ਸਾਹਿਬ ਦੀ ਕੋਈ ਤੁਹਾਨੂੰ ਗੱਲ ਯਾਦ ਜਿਹੜੀ ਤੁਸੀਂ ਸੰਗਤ ਨਾਲ ਸਾਂਝੀ ਕਰਨਾ ਚਾਹੋ?
ਗੱਲਾਂ ਤੇ ਬਥੇਰੀਆਂ ਨੇ, ਕਿਹੜੀ ਗੱਲ ਆਪ ਜੀ, ਉਹਨਾਂ ਦੇ ਤਾਂ ਜਿੱਥੇ ਚਲੋ ਉੱਥੇ ਕੋਈ ਨਾ ਕੋਈ ਗੱਲ ਉਹਨਾਂ ਦੀ ਹੋਈ ਜਾਂਦੀ ਹੈ। ਬਹੁਤ ਪਵਿੱਤਰ ਤੇ ਰੂਹਾਨੀ ਆਤਮਾ ਸਨ ਤੇ ਹਰ ਵੇਲੇ ਪ੍ਰਭੂ ਭਜਨ ਦੇ, ਪ੍ਰਭੂ ਸਿਮਰਨ ਨਾਲ ਲੀਨ ਰਹਿੰਦੇ ਸੀ। ਆਪਣਾ ਛੱਡ ਕੇ ਤੇ ਸਾਰੀ ਸੰਗਤ ਦਾ ਤੇ ਸਮੂਹ ਦੁਨੀਆ ਦਾ ਭਲਾ ਚਾਹੁੰਦੇ ਸੀ ਤੇ ਹਰ ਵੇਲੇ ਉਹ ਇਹੀ ਉਪਦੇਸ਼ ਦਿੰਦੇ ਸੀ ਕਿ ਆਪ ਜੀ ਨਾਮ ਜਪੋ, ਵੰਡ ਛਕੋ। ਔਰ ਆਖਰੀ ਸਮੇਂ 'ਚ ਤੇ ਬਹੁਤ ਜ਼ਿਆਦਾ ਉਹਨਾਂ ਨੇ ਨਾਮ ਜਪਣ ਬਾਰੇ ਹੀ ਪੂਰੀ ਸੰਗਤਾਂ ਨੂੰ ਪ੍ਰੇਰਣਾ ਦਿੱਤੀ। ਰਾਤੀ ਕਥਾ ਦਾ ਦੀਵਾਨ ਹੋਇਆ ਸੀ ਇਟਾਵੇ ਵਿੱਚ ਤੇ ਸਵੇਰੇ ਅੰਮ੍ਰਿਤ ਵੇਲੇ ਉਹਨਾਂ ਨੇ ਪੂਰਾ ਆਪਣਾ ਸਾਰਾ ਸਵੇਰ ਦਾ ਨਿਤਨੇਮ ਕਰਕੇ ਸਾਰਾ ਕੁਝ ਬੈਠੇ ਸੀ। ਫਿਰ ਅਚਾਨਕ ਹੀ ਬਸ ਉਹਨਾਂ ਨੇ ਕਿਹਾ, ਬਸ ਬੁਲਾ ਲਓ, ਮੈਂ ਜਾਣਾ, ਤੇ ਸਵੇਰੇ ਅੰਮ੍ਰਿਤ ਵੇਲੇ ਸਰੀਰ ਛੱਡ ਗਏ ਸੀ।
ਗਿਆਨੀ ਜਸਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਤੁਸੀਂ ਮਸਕੀਨ ਜੀ ਬਾਰੇ?
ਵਾ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਹਰਿਮੰਦਰ ਸਾਹਿਬ, ਸਰੋਵਰ ਸਾਹਿਬ, ਇਹ ਖਜ਼ਾਨਾ ਹੈ ਸਾਡੇ ਕੋਲ। ਇੱਕ ਤਾਂ ਗੁਰਬਾਣੀ ਦਾ ਖਜ਼ਾਨਾ ਹੈ ਨਾ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਇਹ ਪੰਜ ਤਖਤ, ਸਰੋਵਰ ਸਾਹਿਬ, ਜਿੰਨਾ ਵੀ ਇਹ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਤੇ ਉਹਨਾਂ ਨੇ ਇਹ ਖਜ਼ਾਨੇ ਨੂੰ ਦਾ ਪ੍ਰਚਾਰ ਪ੍ਰਸਾਰ ਕੀਤਾ।
ਤੇ ਉਹਨਾਂ ਕਰਕੇ ਹੀ ਵੇਖੋ ਅਸੀਂ ਸਾਰੇ ਸਿੰਘ ਸਾਹਿਬਾਨ, ਸਿੱਖ ਪੰਥ ਦੇ ਕੀਰਤਨੀਏ, ਹਰਿਮੰਦਰ ਸਾਹਿਬ ਦੇ ਤੇ ਸਾਰੇ ਪ੍ਰਚਾਰਕ ਸਾਹਿਬਾਨ, ਅਸੀਂ ਉਹਨਾਂ ਨੂੰ ਸਮਰਪਿਤ ਵੀ ਸਾਰੇ ਹੀ ਸਤਿਕਾਰਯੋਗ ਨੇ, ਕਥਾਵਾਚਕ ਸਾਹਿਬਾਨ, ਕੀਰਤਨੀਏ ਸਾਹਿਬਾਨ, ਢਾਡੀ ਸਾਹਿਬਾਨ, ਪਰ ਉਹ ਇੱਕ ਰੋਲ ਮਾਡਲ ਨੇ ਸਾਡੇ, ਉਹਨਾਂ ਵਰਗਾ ਅਸੀਂ ਆਨੇ ਵੀ ਸਾਰੇ ਬਣਨ। ਜਿਸ ਤਰ੍ਹਾਂ ਉਹ ਸ਼ਰਧਾ ਵਾਲੀ ਕਥਾ, ਸਾਰੇ ਧਰਮਾਂ ਦਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਇਸ ਤਰ੍ਹਾਂ ਦੀ ਕਰਨੀ ਵੀ ਪੜ੍ਹੇ ਲਿਖੇ ਨੂੰ ਵੀ ਸਮਝ ਆਏ ਤੇ ਅਨਪੜ੍ਹ ਨੂੰ ਵੀ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਤੇ ਜਿਹੜੀ ਅਲੰਕਾਰ ਸ਼ੈਲੀ ਉਹ ਬੜੀ ਸਰਲ ਭਾਸ਼ਾ ਦੇ ਵਿੱਚ ਸਿੱਖ ਇਤਿਹਾਸ ਦੇ। ਫਿਰ ਅਸੀਂ ਤਾਂ ਜਦੋਂ ਅੱਜ ਕੱਲ੍ਹ ਦੇ ਬੱਚੇ ਨੇ, ਇੰਗਲਿਸ਼ ਦੇ ਪ੍ਰਚਾਰਕ ਵੀ ਆ ਗਏ ਨੇ ਹੁਣ, ਪਰ ਪੰਜਾਬੀ ਦੇ ਵੀ, ਪਰ ਉਹਨਾਂ 'ਚ ਇਹ ਪਲੱਸ ਪੁਆਇੰਟ ਸੀ ਕਿ ਉਰਦੂ, ਫਾਰਸੀ ਤੇ ਇੱਕ ਸਾਰੇ ਉਧਰ ਦਾ ਅਧਿਐਨ, ਜਿਹੜੇ ਇਲਾਕੇ ਦੇ ਵਿੱਚ ਸੰਤ ਸੂਫੀ ਹੋਏ ਨੇ, ਨਾਮ ਜਪਣ ਵਾਲੇ ਹੋਏ, ਬੰਦਗੀ ਕਰਨ ਵਾਲੇ, ਸ਼ੇਖ ਸਾਦੀ ਸਾਹਿਬ, ਉਹਨਾਂ ਨੇ ਇਹੋ ਜਿਹੇ ਰਾਈਟਰਾਂ ਨੂੰ ਜਿਨ੍ਹਾਂ ਦਾ ਪ੍ਰੈਕਟੀਕਲ ਜੀਵਨ ਸੀ ਉਹਨਾਂ ਨੂੰ ਪੜ੍ਹਿਆ ਤੇ ਉਹਨਾਂ ਦੀਆਂ ਉਦਾਹਰਨਾਂ, ਫਿਰ ਆਪਣਾ ਜੀਵਨ ਅੰਮ੍ਰਿਤ ਵੇਲਾ। ਇੰਗਲੈਂਡ ਅਸੀਂ ਇਕੱਠੇ ਰਹੇ, ਮੈਂ ਆਖਣਾ ਵੀ ਵੇਖਦੇ ਹਾਂ ਤੇ ਆਪ ਅਸੀਂ ਚਲੋ ਸਾਰੇ ਹੀ ਸਤਿਕਾਰਯੋਗ, ਨਿਤਨੇਮ ਤੇ ਹਰ ਕੋਈ ਗੁਰਸਿੱਖ ਕਰਦਾ, ਭਾਵੇਂ ਕੋਈ ਪਦਵੀ ਤੇ ਹੈ, ਸਿੰਘ ਸਾਹਿਬਾਨ ਹੈ, ਕੀਰਤਨੀ ਹੈ, ਪਰ ਮੈਂ ਉਹਨਾਂ ਨੂੰ ਵੇਖਿਆ ਵੀ ਪਹਿਲਾਂ ਹੀ ਅੰਮ੍ਰਿਤ ਵੇਲੇ ਉੱਠ ਕੇ ਆਪ ਵਾਹਿਗੁਰੂ ਵਾਹਿਗੁਰੂ, ਆਪ ਨਿਤਨੇਮ ਬੋਲ ਕੇ, ਬੋਲ ਕੇ ਨਿਤਨੇਮ। ਫਿਰ ਅਸੀਂ ਭੱਜੇ ਨੱਠੇ ਆਉਂਦੇ ਹਾਂ, ਕਈ ਵਾਰੀ ਮਜਬੂਰੀਆਂ ਹੁੰਦੀਆਂ, ਪਰ ਉਹਨਾਂ ਨੇ ਪਹਿਲਾਂ ਆ ਕੇ ਇੱਕ ਸ਼ਬਦ ਸੁਣਨਾ ਪਹਿਲਾਂ, ਫਿਰ ਕਥਾ ਕਰਨੀ। ਇਹ ਉਹਨਾਂ ਵਰਗਾ ਤਾਂ ਫਿਰ ਉਹੀ ਨੇ। ਪਰ ਤਾਂ ਹੀ ਜਾਂ ਕਰਨੀ ਤਾਂ ਪੂਰੀ ਮੱਤ ਕਰਨੀ ਬਾਝੋਂ ਘੱਟੇ ਘੱਟ। ਤੇ ਸਾਰੇ ਹੀ ਮੈਂ ਜਿੰਨੇ ਵੀ ਸਿੰਘ ਸਾਹਿਬਾਨ ਨੇ, ਸਤਿਕਾਰਯੋਗ ਕਥਾਵਾਚਕ ਨੇ, ਸਤਿਕਾਰਯੋਗ ਕੀਰਤਨੀਏ ਨੇ, ਸਿੱਖ ਪੰਥ ਦੇ, ਹਰਿਮੰਦਰ ਸਾਹਿਬ ਜੀ ਦੇ, ਸਾਰੇ ਸੇਵਾ ਚੰਗੀਆਂ ਨਿਭਾ ਰਹੇ ਨੇ। ਪਰ ਮੈਂ ਸਾਰਿਆਂ ਨੂੰ ਬੇਨਤੀ, ਅਸੀਂ ਇਹੀ ਤਾਂ ਹੀ ਆਏ ਹਾਂ ਵੀ ਉਹਨਾਂ ਦੀ ਯਾਦ ਮਨਾਵਾਂ, ਉਹਨਾਂ ਵਰਗਾ ਗੁਣ ਸਾਡੇ 'ਚ ਵੀ ਕੋਈ ਨਾ ਕੋਈ ਆਏ। ਜਿਸ ਤਰ੍ਹਾਂ ਉਹ ਗਰੀਬੀ 'ਚ ਕੋਈ ਭੇਟਾ ਨਹੀਂ ਮੰਗਣੀ, ਕੋਈ ਸਾਨੂੰ ਉਹਨਾਂ ਨੇ ਆਖਣਾ ਵੀ ਤੁਸੀਂ ਤਖਤਾਂ ਤੇ ਰਹਿੰਦੇ ਹੋ, ਸਾਨੂੰ ਸੋਹਣੇ ਘਰਾਂ 'ਚ ਭੇਜਣਾ। ਇਹ ਸਿੰਘ ਸਾਹਿਬ ਆਏ ਨੇ, ਲੈ ਜਾਓ ਇਹਨਾਂ ਨੂੰ ਇੰਗਲੈਂਡ ਮੈਨੂੰ। ਤੇ ਮਾਂ ਜੀ ਤੁਸੀਂ? ਕਹਿੰਦੇ ਨੇ ਮੈਂ ਇੱਥੇ ਗੁਰਦੁਆਰੇ ਹੀ ਰਹਾਂਗਾ ਦਰੀ ਤੇ। ਮੈਂ ਕਿਹਾ ਮੈਂ ਉੱਥੇ ਹੀ ਠੰਡੀ ਦਾਲ ਖਾ ਲੈਣੀ, ਉੱਥੇ ਠੰਡਾ ਪ੍ਰਸ਼ਾਦਾ। ਮਤਲਬ ਇਹ ਇਸ ਤਰ੍ਹਾਂ ਦੇ ਪ੍ਰਚਾਰਕ ਹੋਣਾ ਬੜਾ ਔਖਾ ਹੈ। ਲੋਭ ਲਾਲਚ ਤੋਂ ਉੱਪਰ, ਪਰਿਵਾਰ ਤੋਂ ਦੂਰ ਰਹਿਣਾ। ਫਿਰ ਇਹ ਪੋਤਰੀ ਆ ਭਾਈ ਅਮਰਜੀਤ ਸਿੰਘ ਹੋਣੀ ਕਿੰਨੇ ਨਿਮਰਤਾ ਵਾਲੇ।
ਤੇ ਉਹਨਾਂ ਨੂੰ ਤਾਂ ਸਰਬ ਗੁਣਾ ਸੰਪੰਨ ਸੀ ਉਹ। ਜਿਸ ਤਰ੍ਹਾਂ ਉਹ ਕਹਿੰਦੇ ਸੀ ਨਾ, ਮੈਂ 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਤੇ ਉਹ ਜਿਸ ਤਰ੍ਹਾਂ ਉਹ ਬੋਲਦੇ ਸੀ ਵੀ ਰੱਬ ਨੂੰ ਆ ਕੇ ਵੀ ਤੂੰ ਵੱਡਾ ਹੈ, ਵਾਹਿਗੁਰੂ ਵੱਡਾ ਹੈ, ਤੂੰ ਵੱਡਾ ਹੈ। ਕਿਸੇ ਧਨਵਾਨ ਦੇ ਦਰਵਾਜ਼ੇ ਤੇ ਖੜ੍ਹ ਕੇ ਆਖੀ ਜੋ ਤੂੰ ਧਨਵਾਨ ਹੈ, ਧਨਵਾਨ ਹੈ, ਤੂੰ ਧਨਵਾਨ ਨਹੀਂ ਹੋਵੇਂਗਾ। ਪਰ ਜੇ ਰੱਬ ਨੂੰ ਆਖੋਗੇ ਵਾਹਿਗੁਰੂ ਤੂੰ ਵੱਡਾ ਹੈ, ਵੱਡਾ ਸੁਣ ਵੱਡਾ ਆਖੈ ਸੋ ਹੋਏ, ਤੇ ਉਹਨੂੰ ਆਖਣ ਵਾਲਾ ਵੱਡਾ। ਕਿੰਨੇ ਕਿੰਨੇ ਸਰਲ ਔਖੇ ਸੌਖੇ ਸ਼ਬਦਾਂ 'ਚ। ਤੇ ਉਹਨਾਂ ਦੇ ਅਸੀਂ ਅਲਵਰ ਹੈ, ਉਹਨਾਂ ਦਾ ਨਿਵਾਸ ਸਥਾਨ ਹੈ। ਦਾਤੇਵਾਲ ਸਾਹਿਬ, ਸੈਕਟਰੀ ਸਾਹਿਬ, ਗੁਰੂ ਘਰ ਦੇ ਕੀਰਤਨੀਏ, ਇਹ ਬੱਚਾ ਪੋਤਰਾ ਉਹਨਾਂ ਦਾ, ਇਹ ਨੂੰਹਾਂ ਨੇ, ਇਹ ਪੋਤਰੀ ਛੋਟੀ ਜੀ। ਤੇ ਮੇਰੇ ਨਾਲ ਉੱਥੇ ਅਸੀਂ ਇਹ ਉਹਦੇ ਕਥਾ ਮੈਂ ਵੀ ਸੁਣਦਾ ਹੁੰਦਾ ਹਾਂ, ਇਹਨੇ ਵੀ। ਇਹ ਸਾਰੇ ਬੱਚੇ ਪ੍ਰਚਾਰਕ ਨੇ, ਪ੍ਰਸਾਰ ਵੀ ਸਾਡੇ ਸਾਰੇ ਪ੍ਰਚਾਰਕਾਂ ਦੇ ਪਰਿਵਾਰ ਇਸ ਤਰ੍ਹਾਂ ਹੋਣ। ਇਹਨਾਂ ਤੋਂ ਇੰਜ ਵੀ ਅਸੀਂ ਇਕੱਲੇ ਹੀ ਹੁੰਦੇ ਹਾਂ, ਜਿਹੜਾ ਬੰਦਾ ਸਿੰਘ ਸਾਹਿਬ ਹੈ ਜਾਂ ਕੀਰਤਨੀਆ ਹੈ, ਪਰ ਸਾਨੂੰ ਇੱਥੋਂ ਇਹ ਬੱਚੇ ਵੇਖ ਲਓ, ਨੂੰਹਾਂ ਪ੍ਰਸ਼ਾਦੇ ਛਕਾ ਰਹੀਆਂ, ਭਾਂਡੇ ਧੋ ਰਹੀਆਂ, ਸਾਨੂੰ ਪ੍ਰੇਰਣਾ ਮਿਲਦੀ ਵੀ ਵਾਹਿਗੁਰੂ ਕਰੇ ਸਿੱਖ ਪੰਥ ਦੇ ਪ੍ਰਚਾਰਕ ਤੇ ਇਸ ਤਰ੍ਹਾਂ ਹੀ ਪ੍ਰਚਾਰ ਕਰੀਏ ਤੇ ਉਹਨਾਂ ਦੀ ਕਰਨੀ ਤੋਂ, ਉਹਨਾਂ ਦੇ ਜਿਹੜੀਆਂ ਲੀਹਾਂ ਉਹਨਾਂ ਨੇ ਪਾਈਆਂ ਨੇ, ਉਹ ਤੇ ਚੱਲਣ ਦਾ ਅਸੀਂ ਵੀ ਕੋਸ਼ਿਸ਼ ਕਰੀਏ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰੋ, ਸੰਤ ਸਿੰਘ ਮਸਕੀਨ ਹੁਣੀ ਵੀਰੋ, ਉਹਨਾਂ ਦੀ ਕਥਾ ਮੈਂ ਬਹੁਤ ਜ਼ਿਆਦਾ ਕਥਾ ਸੁਣ ਚੁੱਕਿਆ ਹਾਂ। ਉਹਨਾਂ ਦੀ ਕਥਾ ਦੇ ਵਿੱਚੋਂ ਹਮੇਸ਼ਾ ਹੀ ਵੀਰੋ ਕਾਹਦਾ ਮਿਲਦਾ ਵਾ ਦਰਸ? ਵਾਹਿਗੁਰੂ ਦਾ। ਵਾਹਿਗੁਰੂ ਦੇ ਨਾਲ ਕਿਸ ਤਰ੍ਹਾਂ ਜੁੜਨਾ ਵਾ, ਅੱਲਾਹ ਪਾਕ ਦੀ ਜ਼ਾਤ ਦੇ ਨਾਲ ਕਿਸ ਤਰ੍ਹਾਂ ਜੁੜਨਾ ਵਾ, ਉਹਦਾ ਕੀ ਮਾਰਗ ਹੈ, ਕੀ ਰਾਸਤਾ ਹੈ। ਵੀਰੋ, ਹਰ ਕਥਾ ਦਾ ਇਹੀ ਮਕਸਦ ਹੈ। ਵੀਰੋ, ਦੁਨੀਆ ਤੇ ਆਉਣ ਦਾ ਮਨੁੱਖ ਦਾ ਮਕਸਦ ਹੀ ਇਹ ਹੈ ਕਿ ਕਿਸ ਤਰ੍ਹਾਂ ਅੱਲਾਹ ਪਾਕ ਦੀ ਜ਼ਾਤ ਦੇ ਨਾਲ ਜੁੜਿਆ ਜਾਵੇ। ਵੀਰੋ, ਕਿਉਂਕਿ ਇਨਸਾਨ ਤੇ ਫਰਿਸ਼ਤੇ ਇਹਨਾਂ ਨੂੰ ਪੈਦਾ ਕਰਨ ਦਾ ਮਕਸਦ ਇਹ ਸੀ ਅੱਲਾਹ ਪਾਕ ਦੀ ਜ਼ਾਤ ਦਾ ਕਿ ਇਹ ਜਾ ਕੇ ਉਹਦੀ ਇਬਾਦਤ ਕਰਨ, ਅੱਲਾਹ ਪਾਕ ਦੀ ਇਬਾਦਤ ਕੀਤੀ ਜਾਵੇ, ਉਸ ਦੀ ਬੰਦਗੀ, ਉਸ ਦੇ ਮਾਰਗ, ਉਸ ਦੇ ਰਾਸਤੇ ਤੇ ਚਲੇ ਜਾਵੇ। ਪਰ ਅੱਲਾਹ ਪਾਕ ਦਾ ਕੀ ਰਾਸਤਾ ਹੈ, ਅੱਲਾਹ ਪਾਕ ਦੀ ਕਿਸ ਤਰ੍ਹਾਂ ਇਬਾਦਤ ਕਰੀਏ, ਵੀਰੋ, ਉਹ ਤਰੀਕਾ, ਉਹ ਮਾਰਗ ਗੁਰੂ ਸਾਹਿਬਾਨ ਕੋ, ਅਵਤਾਰੀ ਪੁਰਸ਼, ਔਲੀਆ ਕਰਾਮ, ਨੇਕ ਜਿਹੜੇ ਅੱਲਾਹ ਦੇ ਬੰਦੇ ਆ ਵੀਰੋ, ਉਹ ਦੱਸਦੇ ਆ ਮਾਰਗ, ਰਾਸਤਾ। ਮਾਰਗ ਵੀਰੋ ਅਲੱਗਾ ਅਲੱਗਾ ਧਰਮਾਂ ਦੇ ਹੋ ਸਕਦੇ ਆ, ਪਰ ਮੰਜ਼ਿਲ ਸਭ ਦੀ ਇੱਕ ਹੀ ਹੈ, ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਹੀ ਹੈ। ਤੇ ਗਿਆਨੀ ਸੰਤ ਸਿੰਘ ਮਸਕੀਨ ਹੁਣੀ ਕਿਉਂਕਿ ਸਿੱਖੀ ਦੇ ਵਿਦਵਾਨ ਹੈ, ਇਸ ਕਰਕੇ ਵੀਰੋ ਉਹ ਆਪਣੇ ਅੰਦਾਜ਼ ਦੇ ਨਾਲ ਕਥਾ ਕਰਦੇ ਹੈ, ਲੇਕਿਨ ਉਹਨਾਂ ਦਾ ਅੰਦਾਜ਼ ਬਹੁਤ ਪਿਆਰਾ ਹੈ। ਲੋਕਾਂ ਨੂੰ ਦੱਸਣ ਦਾ ਮਕਸਦ ਮਾਰਗ ਹੀ ਇਹ ਉਹਨਾਂ ਦਾ ਹੁੰਦਾ ਵਾ। ਮੈਂ ਨਹੀਂ ਕਦੀ ਵੇਖਿਆ ਕਿ ਕਿਸੇ ਵੀ ਧਰਮ ਦੇ ਖਿਲਾਫ ਉਹ ਬੋਲਦੇ ਹੋ। ਵੀਰੋ ਦੇਖੋ, ਛੋਟੀ ਮੋਟੀ ਕਿਸੇ ਵੀ ਜਗ੍ਹਾ ਤੇ ਧਰਮ ਦੇ ਬਾਰੇ ਮਿਸਟੇਕ ਹੋ ਸਕਦੀ ਹੈ, ਲੇਕਿਨ ਉਹਨਾਂ ਕੋਲ ਇਲਮ ਬਹੁਤ ਜ਼ਿਆਦਾ ਹੈ, ਲੇਕਿਨ ਫਿਰ ਵੀ ਦੂਸਰੇ ਧਰਮ ਦੇ ਬਾਰੇ ਮੈਂ ਮੰਨ ਲੈਣਾ। ਲੇਕਿਨ ਵੀਰੋ, ਕਦੀ ਉਹਨਾਂ ਨੇ ਕਿਸੇ ਦੂਸਰੇ ਧਰਮ ਨੂੰ ਬੁਰਾ ਨਹੀਂ ਕਿਹਾ, ਕਿਸੇ ਦੇ ਖਿਲਾਫ ਕੋਈ ਗਲਤ ਕਥਾ ਜਾਂ ਪ੍ਰੋਪਗੈਂਡਾ ਨਹੀਂ ਕੀਤਾ, ਬਲਕਿ ਲੋਕਾਂ ਨੂੰ ਹਮੇਸ਼ਾ ਹੀ ਜੋੜਦੇ ਆ। ਉਹ ਮਾਰਗ, ਉਹ ਰਾਸਤਾ, ਉਹ ਤਰੀਕਾ ਦੱਸਦੇ ਆ ਜਿਹਦੇ ਨਾਲ ਅਸੀਂ ਉਹ ਮਾਰਗ ਤੇ ਚੱਲਾਂਗੇ ਤੇ ਅੱਲਾ ਰੱਬੁਲ ਇੱਜ਼ਤ ਦੀ ਬੰਦਗੀ, ਉਸ ਦੀ ਇਬਾਦਤ ਤੇ ਉਸ ਦੇ ਨਾਲ ਜੁੜ ਜਾਂਗੇ। ਵੀਰੋ, ਅੱਜ ਅਸੀਂ ਉਹਨਾਂ ਦੀ ਜ਼ਿੰਦਗੀ ਦਾ ਇੱਕ ਹੋਰ ਪਹਿਲੂ ਦੇਖਿਆ, ਉਹਨਾਂ ਦੀ ਫੈਮਿਲੀ ਦੇ ਬਾਰੇ ਜਾਣਿਆ। ਵੀਰੋ, ਕਿਉਂਕਿ ਰੋਜ਼ ਉਹਨਾਂ ਦੀ ਕਥਾ ਸੁਣਨੇ ਆ ਤੇ ਸਾਨੂੰ ਉਹਨਾਂ ਦੀ ਫੈਮਿਲੀ ਦੇ ਬਾਰੇ ਵੀ ਪਤਾ ਹੋਣਾ ਚਾਹੀਦਾ। ਵੀਰੋ, ਬਾਕੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।